ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਤੁਹਾਡੇ ਨਾਲ ਪੁਸ਼ਪਾ ਮੌਰਿਆ। ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਸੈਂਸਿਟਿਵ ਮੁੱਦੇ ਬਾਰੇ, ਜੋ ਕਿ Pastor Bajinder Singh ਦੇ ਮਾਮਲੇ ਦੇ ਵਿੱਚ ਅੱਜ ਇੱਕ ਫੈਸਲਾ ਸਾਹਮਣੇ ਆਇਆ। ਫੈਸਲਾ ਇਹ ਨਿਕਲ ਕੇ ਸਾਹਮਣੇ ਆਇਆ ਕਿ ਇੱਕ ਰੇਪ ਵਿਕਟਿਮ ਜਿਹੜੀ ਹੈ, ਉਸਨੇ 7 ਸਾਲ ਪਹਿਲਾਂ ਇਹ ਕੇਸ ਦਰਜ ਕੀਤਾ ਸੀ ਤੇ ਅੱਜ ਕੋਰਟ ਨੇ, ਮੋਹਾਲੀ ਕੋਰਟ ਨੇ ਫੈਸਲਾ ਸੁਣਾਇਆ ਹੈ ਤੇ ਪਾਸਟਰ ਬਜਿੰਦਰ ਜਿਹੜਾ ਹੈ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਤੇ ਸਾਡੇ ਨਾਲ ਪੀੜਿਤਾ ਜਿਹੜੀਆਂ ਨੇ, ਜਿਨ੍ਹਾਂ ਨੇ ਪਾਸਟਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ, ਉਹ ਸਾਡੇ ਨਾਲ ਜੁੜੇ ਹੋਏ ਨੇ। ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਰਵਾਵਾਂਗੇ, ਉਹਨਾਂ ਦੇ ਨਾਲ ਕੀ ਆਪ ਬੀਤੀ ਹੈ ਉਹ ਤੁਸੀਂ ਵੀ ਸੁਣੋਗੇ। ਤਾਂ ਸਾਡੇ ਨਾਲ ਜੁੜੇ ਹੋਏ ਨੇ ਪੀੜਿਤਾ kapurthala ਤੋਂ ਤੇ ਨਾਲ ਦੀ ਨਾਲ ਰਣਜੀਤ ਕੌਰ ਜੀ ਜੁੜੇ ਹੋਏ ਨੇ, ਜਿਨ੍ਹਾਂ ਦਾ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ। ਪਾਸਟਰ ਬਜਿੰਦਰ ਨੇ ਇਹਨਾਂ ਦੇ ਉੱਪਰ ਅਟੈਕ ਕੀਤਾ ਸੀਗਾ, ਇੱਕ ਸਮਾਨ ਜਿਹੜਾ ਖਿੱਚ ਕੇ ਮਾਰਿਆ ਸੀ ਤੇ ਉਹ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਨਾਲ ਦੀ ਨਾਲ ਸਾਡੇ ਨਾਲ ਸੋਸ਼ਲ ਵਰਕਰ ਸਿਮਰਜੀਤ ਸਿੰਘ ਮਾਨ ਜੀ ਵੀ ਜੁੜੇ ਹੋਏ ਨੇ। ਤਾਂ ਤੁਹਾਡੇ ਤਿੰਨਾਂ ਲੋਕਾਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ News State Punjab Haryana Himachal ਤੇ। ਸਭ ਤੋਂ ਪਹਿਲਾਂ ਗੱਲ ਮੈਂ ਕਰਾਂਗੀ kapurthala ਤੋਂ ਜਿਹੜੇ ਪੀੜਿਤ ਨੇ ਉਹਨਾਂ ਦੇ ਨਾਲ। ਮੈਮ, ਤੁਹਾਨੂੰ ਸਭ ਤੋਂ ਪਹਿਲਾਂ ਅੱਜ ਜਿਹੜਾ ਜ਼ੀਰਕਪੁਰ ਮਾਮਲੇ ਦੇ ਵਿੱਚ ਕੋਰਟ ਨੇ ਫੈਸਲਾ ਸੁਣਾਇਆ ਹੈ, ਕਿਵੇਂ ਦਾ ਲੱਗ ਰਿਹਾ ਹੈ, ਕੀ ਲੱਗ ਰਿਹਾ ਹੈ? ਤੁਹਾਡੇ ਵਾਲੇ ਕੇਸ ਦੇ ਵਿੱਚ ਕੁਝ ਉਮੀਦਾਂ ਜਿਹੜੀਆਂ ਨੇ ਉਹ ਜਗੀਆਂ ਨੇ? ਕਿਉਂਕਿ ਇਹ ਮਾਮਲਾ ਜਿਹੜਾ ਹੈ ਕੋਰਟ ਨੇ ਵੀ ਕਾਫੀ ਜ਼ਿਆਦਾ ਇਸ ਨੂੰ ਜਿਹੜਾ ਹੈ ਕਾਫੀ ਜ਼ਿਆਦਾ ਹਾਈ ਰੱਖਿਆ ਤੇ ਇਸ ਨੂੰ ਤਵੱਜੋ ਦਿੱਤੀ ਹੈ ਤੇ ਅੱਜ ਜਿਹੜਾ ਹੈ ਪਾਸਟਰ ਬਜਿੰਦਰ ਦੋਸ਼ੀ ਕਰਾਰ ਹੋਇਆ।
ਮੈਮ, ਸਾਰੇ ਤੋਂ ਪਹਿਲਾਂ ਤੇ ਮੈਂ ਜਿਹੜੀ ਹੋਪ ਸੀ ਉਹ ਛੱਡ ਹੀ ਚੁੱਕੀ ਸੀ ਕਿ ਸ਼ਾਇਦ ਮੇਬੀ ਮੇਰੇ ਕੇਸ 'ਚ ਕੁਝ ਨਹੀਂ ਹੋਊਗਾ, ਪਰ ਅੱਜ ਜਿੱਦਾਂ ਫੈਸਲਾ ਆਇਆ, ਕੋਰਟ ਨੇ ਜੋ ਫੈਸਲਾ ਦਿੱਤਾ, ਉਹਦੇ ਨਾਲ ਇੱਕ ਹੋਪ ਫਿਰ ਤੋਂ ਨਿਊ ਹੋਪ ਜਾਗ ਗਿਆ ਕਿ ਨਹੀਂ, ਜਿੱਦਾਂ ਇਹਨਾਂ ਨੂੰ 7 ਸਾਲ ਹੋ ਗਿਆ ਸੀ ਕੇਸ ਜਿਹੜੇ ਲੇਡੀ ਦਾ ਸੀਗਾ, ਉਹਨਾਂ ਨੂੰ ਹੁਣ ਜਾ ਕੇ ਉਹਨਾਂ ਨੂੰ ਨਿਆਂ ਮਿਲਿਆ ਆ ਤੇ ਦੋਸ਼ੀ ਕਰਾਰ ਹੋਇਆ, ਤੇ ਇੱਕ ਹੋਪ ਜਾਗੀ ਕਿ ਮੈਨੂੰ ਵੀ ਇਨਸਾਫ ਜ਼ਰੂਰ ਮਿਲੇਗਾ, ਜ਼ਰੂਰ ਮੇਰਾ ਵੀ ਇਨਸਾਫ ਕੀਤਾ ਜਾਏਗਾ ਤੇ ਇਹਨੂੰ ਸਜ਼ਾ ਦਿੱਤੀ ਜਾਏਗੀ।
ਜੀ ਜੀ, ਤੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਤੁਹਾਡੇ ਵਾਲਾ ਜਿਹੜਾ ਮਾਮਲਾ ਸੀਗਾ ਉਸ ਦੇ ਵਿੱਚ ਪਾਸਟਰ ਬਜਿੰਦਰ ਦੇ ਉੱਪਰ ਪੋਸਕੋ ਐਕਟ ਜਿਹੜਾ ਉਹ ਲਗਾ ਦਿੱਤਾ ਗਿਆ ਹੈ। ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇਸ ਐਕਟ ਤਹਿਤ ਜਿਹੜੀਆਂ ਸਜ਼ਾਵਾਂ ਹੁੰਦੀਆਂ ਨੇ ਉਹ ਕਾਫੀ ਹਾਰਡ ਹੁੰਦੀਆਂ ਨੇ। ਤਾਂ ਤੁਸੀਂ ਕੀ ਚਾਹੁੰਦੇ ਹੋ ਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਵਰਤਾਵ ਕੀਤਾ ਗਿਆ ਪਾਸਟਰ ਬਜਿੰਦਰ ਦੁਆਰਾ, ਕਿਸ ਤਰੀਕੇ ਦੀ ਸਜ਼ਾ ਮਿਲਣੀ ਚਾਹੀਦੀ ਹੈ? ਤੇ ਅੱਜ ਵੀ ਜਦੋਂ ਤੁਸੀਂ ਉਸ ਮੰਜ਼ਰ ਨੂੰ ਯਾਦ ਕਰਦੇ ਹੋਵੋਗੇ ਤਾਂ ਤੁਹਾਡੀ ਰੂਹ ਕੰਬ ਜਾਂਦੀ ਹੋਊਗੀ, ਤਾਂ ਤੁਸੀਂ ਚਾਹੁੰਦੇ ਹੋ ਕਿ ਸਖਤ ਤੋਂ ਸਖਤ ਸਜ਼ਾ ਮਿਲੇ ਉਸ ਨੂੰ?
ਮੈਮ, ਮੈਨੂੰ ਜਿੱਦਾਂ ਅੱਜ ਪਤਾ ਚੱਲਿਆ, ਮੈਂ ਨਿਊਜ਼ ਦੇਖੀ ਕਿ ਉੱਤੇ ਪੋਸਕੋ ਐਕਟ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ।
ਜੀ।
ਤੇ ਮੈਂ ਆਹੀ ਚਾਹੂੰਗੀ ਕਿ ਸਖਤ ਤੋਂ ਸਖਤ ਸਜ਼ਾ ਮਿਲੀ ਜਾਏ ਇਸ ਆਦਮੀ ਨੂੰ, ਕਿਉਂਕਿ ਮੈਮ ਮੈਂ ਜੋ ਕੁਝ ਸਹਿਆ ਬਹੁਤ ਜ਼ਿਆਦਾ ਉਹ ਚੀਜ਼ਾਂ ਸੀ, ਹਜੇ ਵੀ ਉਹ ਚੀਜ਼ਾਂ ਮੇਰੇ ਦਿਮਾਗ 'ਚੋਂ ਨਿਕਲਦੀਆਂ ਨਹੀਂ ਆ। ਜਦੋਂ ਵੀ ਉਹ ਚੀਜ਼ਾਂ ਨੂੰ ਕਈ ਵਾਰੀ ਯਾਦ ਵੀ ਕਰਦੀ ਹਾਂ, ਸੋਚਦੀ ਹਾਂ ਤੇ ਮੈਂ ਬਹੁਤ ਜ਼ਿਆਦਾ ਡਰ ਜਾਂਦੀ ਹਾਂ, ਮੈਨੂੰ ਫਿਰ ਉਹੀ ਪ੍ਰੋਬਲਮ ਹੁੰਦੀ ਹੈ। ਤੇ ਕਿਉਂਕਿ ਮੈਮ ਮੈਂ ਆਪਣੀ ਛੋਟੀ ਜਿਹੀ ਬੱਚੀ ਨੂੰ ਛੱਡ ਕੇ ਕਦੀ ਕਿਤੇ ਜਾਂਦੀ ਸੀ, ਕਦੀ ਉਹਨੂੰ ਲੈ ਕੇ ਕਿਤੇ ਜਾਂਦੀ ਸੀ। ਮੈਂ ਬਹੁਤ ਕੁਝ ਸਹਿਆ ਤੇ ਇਹਦੇ ਬਾਰੇ ਮੈਂ ਆਹੀ ਚਾਹੂੰਗੀ ਤੈਨੂੰ ਸਖਤ ਤੇ ਸਖਤ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੀ, ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੇਟੀ ਨੂੰ ਇੱਧਰ ਉੱਧਰ ਲੈ ਕੇ ਤੁਹਾਨੂੰ ਜਾਣਾ ਪੈਂਦਾ ਸੀਗਾ ਤੇ ਨਾਲ ਤੁਹਾਡੇ ਹਸਬੰਡ ਵੀ ਰਹਿੰਦੇ ਸੀਗੇ, ਤੁਹਾਡੇ ਪਰਿਵਾਰ ਨੂੰ ਕਿੰਨੀ ਕੁਝ ਮੁਸ਼ਕਿਲਾਂ ਸਹਿਣੀਆਂ ਪਈਆਂ ਨੇ। ਤੁਸੀਂ ਤਾਂ ਮੁਸ਼ਕਿਲ ਸਹੀ ਹੈ, ਇਹ ਤਾਂ ਸਭ ਕੋਈ ਜਾਣੂ ਨੇ ਇਸ ਚੀਜ਼ ਤੋਂ, ਪਰ ਪਰਿਵਾਰ ਇਸ ਦੇ ਪਿੱਛੇ ਕਿੰਨਾ ਰੁਲਿਆ, ਪਰਿਵਾਰ ਨੂੰ ਕੀ ਕੁਝ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਮੈਮ, ਫੈਮਿਲੀ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਕਿ ਮੇਰੇ ਉੱਤੇ ਤਾਂ ਟੌਰਚਰ ਹੁੰਦਾ ਹੀ ਹੁੰਦਾ ਸੀ ਮੈਮ, ਮੇਰੇ ਫੈਮਿਲੀ 'ਤੇ ਵੀ ਟੌਰਚਰ ਕਰਨ ਲੱਗ ਪਏ ਕਿ ਮੇਰੇ ਫਾਦਰ 'ਤੇ, ਮੇਰੇ ਹਸਬੈਂਡ 'ਤੇ, ਮੇਰੇ ਫੈਮਿਲੀ 'ਤੇ ਗਲਤ ਗਲਤ ਕੰਪਲੇਂਟਸ ਕਰਵਾਉਣ ਲੱਗ ਪਏ, ਕਿ ਝੂਠੀਆਂ ਕੰਪਲੇਂਟਸ ਕਰਵਾਉਣ ਲੱਗ ਪਏ, ਜਿਹਦੇ ਨਾਲ ਇੰਨਾ ਜ਼ਿਆਦਾ ਪਰਿਵਾਰ ਦਾ ਮਾਹੌਲ ਸਟ੍ਰੈਸ ਵਾਲਾ ਹੋ ਜਾਂਦਾ ਸੀ, ਕੁਛ ਸਮਝ ਨਹੀਂ ਆਉਂਦਾ ਸੀ ਕਿ ਸਾਡੀ ਚੀਜ਼ ਨੂੰ ਦਬਾਉਣ ਲਈ ਮੈਨੂੰ ਦਬਾਉਣ ਲਈ ਮੈਨੂੰ ਆਹ ਫੋਰਸ ਕੀਤਾ ਜਾਂਦਾ ਸੀ ਕਿ ਤੂੰ ਆਪਣਾ ਪਰਚਾ ਵਾਪਸ ਲੈਣ ਲਈ ਮੇਰੀ ਫੈਮਿਲੀ 'ਤੇ ਗਲਤ ਗਲਤ ਝੂਠੀਆਂ ਕੰਪਲੇਂਟਸ ਕਰਵਾਈਆਂ ਜਾਂਦੀਆਂ ਸੀਗੀਆਂ ਮੈਮ। ਉਹਦੇ ਕਰਕੇ ਸਾਨੂੰ ਬਾਰ-ਬਾਰ ਕਾਲਸ ਆਉਂਦੇ ਸੀਗੇ ਕਿ ਤੁਸੀਂ ਆਓ, ਤੁਹਾਨੂੰ ਬੁਲਾਇਆ ਹੈ। ਉੱਤੋਂ ਥ੍ਰੈਟ ਕਾਲਸ ਇੰਨੇ ਜ਼ਿਆਦਾ ਫੈਮਿਲੀ ਨੂੰ ਲੈ ਕੇ ਆਉਂਦੇ ਸੀ ਕਿ ਹੁਣ ਤਾਂ ਮੈਮ ਇੱਦਾਂ ਹੋ ਗਿਆ ਸੀ ਕਿ ਹੁਣ ਤਾਂ ਆਹ ਹੋਣ ਲੱਗ ਪਿਆ ਸੀਗਾ ਕਿ ਇਹਨਾਂ ਨੂੰ ਮਾਰ ਹੀ ਦਿਓ, ਇੰਨਾ ਜ਼ਿਆਦਾ ਮੈਮ ਡਰ ਦਾ ਮਾਹੌਲ ਸੀ ਫੈਮਿਲੀ ਦੇ ਵਿੱਚ।
ਜੀ ਜੀ, ਤੇ ਕਦੇ ਫੈਮਿਲੀ ਦੇ ਉੱਪਰ ਇਸ ਤਰੀਕੇ ਦਾ ਤੁਹਾਨੂੰ ਮਹਿਸੂਸ ਹੋਇਆ ਕਿ ਅਟੈਕ ਕੀਤਾ ਗਿਆ, ਜਾਂ ਜਿਵੇਂ ਕਿ ਤੁਸੀਂ ਕਹਿ ਰਹੇ ਹੋ, ਆਰੋਪ ਲਗਾ ਰਹੇ ਹੋ ਇਹ ਕਿ ਥ੍ਰੈਟ ਦਿੱਤੇ ਜਾਂਦੇ ਸੀ, ਲਾਈਫ ਥ੍ਰੈਟਸ ਦਿੱਤੇ ਜਾਂਦੇ ਸੀਗੇ, ਤੇ ਕਦੇ ਐਦਾਂ ਦੀ ਕੋਈ ਘਟਨਾ ਵਾਪਰੀ ਹੋਵੇ ਜਿਸ ਦੇ ਵਿੱਚ ਤੁਹਾਨੂੰ ਲੱਗਿਆ ਹੋਵੇ ਕਿ ਉਹਨਾਂ ਦੇ ਵੱਲੋਂ ਹੀ ਅਟੈਕ ਕੀਤਾ ਗਿਆ ਹੈ?
ਹਾਂਜੀ ਮੈਮ, ਸਾਡੇ ਘਰ ਦੇ ਵਿੱਚ ਮੈਮ ਕੱਚ ਦੀਆਂ ਬੋਟਲ ਸੁੱਟੀਆਂ ਜਾਂਦੀਆਂ ਗਈਆਂ ਸੀ ਮੈਮ, ਆਹ ਚੀਜ਼ ਨੂੰ ਲੈ ਕੇ ਜਦੋਂ ਕੇਸ ਚੱਲਿਆ ਸੀਗਾ ਕਿ ਮੈਮ ਡਾਇਰੈਕਟ ਫੈਮਿਲੀ 'ਤੇ ਹਮਲਾ ਕੀਤਾ ਜਾਂਦਾ ਸੀ।
ਜੀ
ਐਂਡ ਰੀਸੈਂਟ ਦੀ ਕੱਲ੍ਹ ਦੀ ਗੱਲ ਆ ਮੈਮ ਕਿ ਮੈਂ ਬਾਹਰ ਸੀਗੀ, ਮੇਰੇ ਘਰ ਮੇਰੀ ਮਦਰ ਐਂਡ ਮੇਰਾ ਛੋਟਾ ਬੇਬੀ ਸੀਗਾ। ਸਾਨੂੰ ਆਹ ਖਬਰ ਸਾਨੂੰ ਕੋਈ ਇਹਨਾਂ ਦੇ ਚਰਚ ਦਾ, ਚਰਚ ਨਹੀਂ ਉਹਨੂੰ ਅਸੀਂ ਕਹਿ ਸਕਦੇ, ਇਹਨਾਂ ਦੇ ਉੱਥੇ ਦਾ ਮੈਂਬਰ ਕੋਈ ਆ ਕੇ ਮਿਲਿਆ, ਉਹਨੇ ਆ ਕਿਹਾ ਕਿ ਤੁਹਾਡੀ ਮਦਰ ਉੱਤੇ, ਤੁਹਾਡੇ ਬੇਬੀ ਉੱਤੇ ਹਮਲਾ ਕਰਾਉਣ ਦੀ ਇਹਨਾਂ ਦੀ ਹੈ। ਕਿ ਮੈਮ ਇੰਨੀ ਜ਼ਿਆਦਾ ਮੈਂ ਡਰ ਗਈ ਸੀ, ਮੈਂ ਫਟਾਫਟ ਮੈਮ ਪੁਲਿਸ ਪ੍ਰਸ਼ਾਸਨ ਨੂੰ ਕਾਲ ਕਰਕੇ ਇਹਦੀ ਖਬਰ ਦਿੱਤੀ ਤੇ ਉਹਨਾਂ ਨੇ ਇਮੀਡੀਏਟਲੀ ਉੱਥੇ ਸਿਕਿਉਰਿਟੀ ਪ੍ਰੋਵਾਈਡ ਕਰਵਾਈ।
ਜੀ, ਤੇ ਕੀ ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਸਿਕਿਉਰਿਟੀ ਕਦੇ ਦਿੱਤੀ ਗਈ ਹੋਵੇ ਤੁਹਾਨੂੰ, ਕਿ ਤੁਸੀਂ ਪਹਿਲੀ ਵਾਰ ਕਾਲ ਕੀਤਾ ਪੁਲਿਸ ਨੂੰ ਕਿ ਤੁਹਾਨੂੰ ਸਿਕਿਉਰਿਟੀ ਦਿੱਤੀ ਜਾਵੇ?
ਨਹੀਂ ਮੈਮ, ਮੈਂ ਪਹਿਲਾਂ ਵੀ ਜਦੋਂ, ਕਿਉਂਕਿ ਥ੍ਰੈਟ ਕਾਲ ਸਟਾਰਟਿੰਗ ਤੋਂ ਹੀ ਆਉਂਦੇ ਸੀ, ਸ਼ੁਰੂ ਤੋਂ ਹੀ ਥ੍ਰੈਟ ਦਾ ਕੰਮ ਤੇ ਸ਼ੁਰੂ ਤੋਂ ਹੀ ਚੱਲਿਆ ਆਉਂਦਾ ਸੀ ਮੈਮ, ਪਰ ਆਹ ਕੇਸ ਤੋਂ ਬਾਅਦ ਮੇਰੇ ਉੱਤੇ ਬਹੁਤ ਜ਼ਿਆਦਾ ਖਤਰਾ ਹੋ ਗਿਆ ਸੀ। ਮੈਂ ਜਦੋਂ ਕੰਪਲੇਨ ਕਰ ਦਿੱਤੀ ਸੀ ਆਪਣੀ ਡੀਜੀਪੀ ਆਫਿਸ ਦੇ ਵਿੱਚ, ਤੇ ਉਸ ਤੋਂ ਬਾਅਦ ਮੈਨੂੰ ਵੀ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਗਈ ਸੀ।
ਠੀਕ ਹੈ, ਆਪਾਂ ਹੁਣ ਰਣਜੀਤ ਕੌਰ ਜੀ ਨਾਲ ਵੀ ਇੱਕ ਵਾਰ ਗੱਲ ਕਰ ਲੈਂਦੇ ਹਾਂ। ਰਣਜੀਤ ਕੌਰ ਜੀ, ਤੁਹਾਡੇ ਨਾਲ ਅਸੀਂ ਇਹ ਗੱਲ ਕਰਾਂਗੇ ਕਿ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਇਆ, ਜਿਵੇਂ ਕਿ kapurthala ਬਾਰੇ ਪੀੜਤਾ ਜਿਹੜੇ ਨੇ ਉਹ ਇਹ ਦੱਸਦੇ ਪਏ ਨੇ ਕਿ ਉਹਨਾਂ ਨੂੰ ਲਾਈਫ ਥ੍ਰੈਟਸ ਬਹੁਤ ਜ਼ਿਆਦਾ ਮਿਲਦੇ ਰਹੇ ਤੇ ਉਹ ਕੱਲ ਦੀ ਵੀ ਘਟਨਾ ਸ਼ੇਅਰ ਕਰ ਰਹੇ ਨੇ ਸਾਡੇ ਨਾਲ ਕਿ ਉਹਨਾਂ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਜਦੋਂ ਦੀ ਇਹ ਗੱਲ ਸਾਹਮਣੇ ਆਈ ਹੈ, ਜਦੋਂ ਦੀ ਇਹ ਵੀਡੀਓ ਵਾਇਰਲ ਹੋਈ ਹੈ, ਕਿ ਤੁਹਾਨੂੰ ਇਸ ਤਰੀਕੇ ਦਾ ਕਦੇ ਕੁਝ ਮਹਿਸੂਸ ਹੋਇਆ ਹੋਵੇ ਕਿ ਪਾਸਟਰ ਦੇ ਵੱਲੋਂ ਅਟੈਕ ਕਰਾਏ ਜਾ ਰਹੇ ਨੇ?
ਹਾਂਜੀ, ਜ਼ਰੂਰ। ਜਦ ਤੋਂ ਮੈਂ ਆਵਾਜ਼ ਚੁੱਕੀ, ਉਸ ਤੋਂ ਬਾਅਦ ਬਹੁਤ ਜ਼ਿਆਦਾ ਚੀਜ਼ਾਂ ਮੈਨੂੰ ਫੇਸ ਕਰਨੀਆਂ ਪਈਆਂ। ਮੇਰੇ ਹਸਬੈਂਡ ਦੇ ਖਿਲਾਫ, ਮੇਰੀ ਸਿਸਟਰ ਦੇ ਖਿਲਾਫ, ਮੇਰੇ ਜਿਹੜੇ ਵੀ ਜਿੰਨੇ ਮੇਰੇ ਨਾਲ ਪਾਸਟਰ ਸੀ ਉਹਨਾਂ ਦੇ ਖਿਲਾਫ ਕੰਪਲੇਂਟਾਂ ਕੀਤੀਆਂ ਗਈਆਂ ਅਤੇ ਸਾਡੀ ਗੱਡੀਆਂ ਦੇ ਨੰਬਰ ਵੀ ਦਿੱਤੇ ਗਏ ਕਿ ਇਹਨਾਂ ਦਾ ਪਿੱਛਾ ਕਰੋ, ਐਕਸੀਡੈਂਟ ਕਰਵਾ ਕੇ ਮਾਰ ਦਿਓ, ਅਤੇ ਲਾਈਵ ਵਿੱਚ ਵੀ ਹੋ ਕੇ ਬੋਲਿਆ ਜਾਂਦਾ ਸੀ ਅਸੀਂ ਤਾਂ ਡਰਾ ਡਰਾ ਕੇ ਮਾਰ ਦਾਂਗੇ।
ਜੀ ਜੀ
ਅਤੇ ਜਿਹੜੀ ਪਾਸਟਰ ਹੈ ਜਿਹਨੇ ਮੇਰੀ ਵੀਡੀਓ ਵਾਇਰਲ ਕੀਤੀ ਹੈ, ਮੈਂ ਵੀ ਉਹ ਵਿਧਵਾ ਹੋ ਜੇ, ਉਹਦੇ ਬੱਚੇ ਅਨਾਥ ਹੋ ਜਾਣ, ਬਰਬਾਦ ਹੋ ਜੇ ਉਹ ਪਰਿਵਾਰ, ਇੱਦਾਂ ਇੱਦਾਂ ਸਾਨੂੰ ਬਹੁਤ ਜ਼ਿਆਦਾ ਧਮਕਾਇਆ ਗਿਆ, ਡਰਾਇਆ ਗਿਆ ਕਿ ਇਹ ਆਪਣਾ ਕੇਸ ਵਾਪਸ ਲੈ ਲੇ, ਅਤੇ ਮੇਰੀ ਆਵਾਜ਼ ਦਬਾਈ ਗਈ ਇਸ ਚੀਜ਼ ਨਾਲ।
ਜੀ। ਤੇ ਜਿਹੜੇ ਪਾਸਟਰ ਦੇ ਨਾਲ ਉਸਦੇ ਸਾਥੀ ਨੇ, ਕਿ ਉਹ ਵੀ ਤੁਹਾਡੇ ਧਮਕੀਆਂ ਜਿਹੜੀ ਤੁਸੀਂ ਕਹਿ ਰਹੇ ਹੋ ਦਿੱਤੀ ਜਾਂਦੀਆਂ ਸੀਗੀਆਂ, ਉਹ ਵੀ ਇਨਵੋਲਵ ਹੁੰਦੇ ਸੀਗੇ? ਕਿਉਂਕਿ ਅੱਜ ਜਿਹੜਾ ਕੇਸ ਹੋਇਆ, 5 ਲੋਕੀ ਜਿਹੜੇ ਨੇ ਬਰੀ ਕਰ ਦਿੱਤੇ ਗਏ ਨੇ, ਤਾਂ ਕੀ ਲੱਗਦਾ ਹੈ ਜਿਹੜੇ ਇਹਨਾਂ ਦੇ ਸਾਥੀ ਨੇ ਉਹ ਵੀ ਇਨਵੋਲਵ ਹੁੰਦੇ ਨੇ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ?
ਹਾਂਜੀ, ਜ਼ਰੂਰ। ਕਾਫੀ ਲੋਕ ਨੇ ਜਿਹੜੇ ਹਾਲੇ ਵੀ ਵਿੱਚ ਨੇ। ਜਿਸ ਤਰ੍ਹਾਂ ਜਦ ਇਹ ਕੰਪਲੇਂਟ ਕਰਾਈ ਗਈ ਹੈ ਸਾਡੀ, ਅਤੇ ਮੇਰੇ ਹਸਬੈਂਡ ਦਾ ਕੋਈ ਲੈਣਾ ਦੇਣਾ ਸੀ ਹੈ ਹੀ ਨਹੀਂ ਸੀ ਇਹਦੇ ਨਾਲ, ਕੁਛ ਵੀ ਅਟੈਚਮੈਂਟ ਨਹੀਂ ਸੀ, ਤਾਂ ਵੀ ਮੇਰੇ ਹਸਬੈਂਡ, ਮੇਰੇ ਸਿਸਟਰ ਦੇ ਹਸਬੈਂਡ, ਉਹਨਾਂ ਦਾ ਵੀ ਨਾਮ ਜਾਣ ਬੁੱਝ ਕੇ ਕਹਿ ਵਿੱਚ ਐਡ ਕਰਵਾਇਆ, ਜੋ ਇਹਨਾਂ ਦਾ ਪ੍ਰਧਾਨ ਹੈ।
ਜੀ
ਅਤੇ ਹਾਲੇ ਵੀ ਬਹੁਤ ਇਹੋ ਜਿਹੇ ਲੋਕ ਨੇ ਜਿਹੜੇ ਉੱਥੇ ਜਿਹੜੇ ਇਹਨਾਂ ਚੀਜ਼ਾਂ 'ਚ ਇਨਵੋਲਵ ਹੈਗੇ ਆ,
ਜੀ। ਤੇ ਗੱਲ ਕਰੀਏ ਜੇ ਪਰਿਵਾਰ ਬਾਰੇ।
ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਔਡਰ ਦਿੱਤਾ ਗਿਆ ਹੋਣਾ ਕਿ ਜੇ ਮੈਨੂੰ ਕੁਛ ਹੁੰਦਾ ਅੱਜ ਦੇ ਦਿਨ।
ਜੀ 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 ਜੀ, ਬੋਲੋ।
ਹਾਂਜੀ, ਉਹ ਉਹਨਾਂ ਨੂੰ ਔਡਰ ਦਿੱਤਾ ਗਿਆ ਹੋਣਾ ਕਿ ਅੱਜ ਜੇ ਮੈਨੂੰ ਕੁਝ ਹੁੰਦਾ ਹੈ ਤਾਂ ਤੁਸੀਂ ਕੀ ਵਰਕਿੰਗ ਕਰਨੀ ਹੈ, ਉਹ ਸਾਰਾ ਕੁਝ ਉਹਨਾਂ ਨੂੰ ਦੱਸ ਦਿੱਤਾ ਗਿਆ ਹੋਣਾ। ਅਤੇ ਹਾਲੇ ਵੀ ਇੱਦਾਂ ਨਹੀਂ ਹੈ ਕਿ ਅਸੀਂ ਸੇਫ ਹਾਂ, ਅਸੀਂ ਫਰੀ ਘੁੰਮ ਸਕਦੇ ਹਾਂ, ਇਹੋ ਜਿਹਾ ਕੁਛ ਨਹੀਂ ਹੈ। ਸਾਨੂੰ ਹਾਲੇ ਵੀ ਕੰਟੀਨਿਊਸਲੀ ਦਬਾਅ ਦਿੱਤਾ ਜਾਊਗਾ ਕਿ ਹਾਂ, ਤੁਸੀਂ ਆਪਣੀ ਆਵਾਜ਼ ਨੂੰ ਬੰਦ ਕਰੋ, ਇਹ FIR ਵਾਪਸ ਲਓ, ਕਿਉਂਕਿ ਉਹਨਾਂ ਦੀ ਫੈਮਿਲੀ ਵੀ ਇੱਥੇ, ਬਹੁਤ ਲੋਕ ਨੇ ਜਿਹੜੇ ਇਹਨਾਂ ਦੇ ਮੈਂਬਰਸ ਨੇ, ਅਤੇ ਸਾਨੂੰ ਹਾਲੇ ਵੀ ਡਰ ਹੈ, ਬਹੁਤ ਜ਼ਿਆਦਾ ਡਰ ਹੈ, ਕਿਉਂਕਿ ਹੁਣ ਹੋਰ ਵੀ ਜ਼ਿਆਦਾ ਸਾਡੇ ਪਰ ਪ੍ਰੈਸ਼ਰ ਹੋਏਗਾ ਇਸ ਚੀਜ਼ ਦਾ।
ਜੀ, ਤੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਤੁਹਾਨੂੰ ਡਰ ਲੱਗ ਰਿਹਾ ਹੈ ਕਿਉਂਕਿ ਹਲੇ ਵੀ ਤੁਹਾਡੇ ਉੱਤੇ ਖਤਰਾ ਬਣਿਆ ਹੋਇਆ ਹੈ, ਤਾਂ ਜਿਵੇਂ ਕਿ ਅੱਜ ਜ਼ੀਰਕਪੁਰ ਮਾਮਲੇ ਦੇ ਵਿੱਚ ਬਹੁਤ ਵੱਡਾ ਫੈਸਲਾ ਕੋਰਟ ਨੇ ਸੁਣਾਇਆ, ਤਾਂ ਤੁਸੀਂ ਕੀ ਚਾਹੁੰਦੇ ਹੋ 1 ਅਪ੍ਰੈਲ ਨੂੰ ਜਦੋਂ ਸਜ਼ਾ ਸੁਣਾਈ ਜਾਵੇਗੀ ਪਾਸਟਰ ਨੂੰ, ਤਾਂ ਕਿਸ ਤਰੀਕੇ ਦੀ ਸਜ਼ਾ ਦੇਣੀ ਚਾਹੀਦੀ ਹੈ, ਕਿਸ ਤਰੀਕੇ ਦਾ ਉਸ ਦੇ ਉੱਪਰ ਜਿਹੜੇ ਆ ਇਲਜ਼ਾਮ ਲੱਗੇ ਨੇ, ਤੁਸੀਂ ਕੀ ਕਹੋਗੇ, ਕਿਸ ਤਰੀਕੇ ਦੀ ਸਜ਼ਾ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਤੇ ਜਿਹੜੇ ਉਸਦੇ ਸਾਥੀ ਨੇ ਕਿ ਉਹ ਵੀ ਇਨਵੋਲਵ ਨੇ ਤੇ ਉਹਨਾਂ ਦੇ ਉੱਪਰ ਵੀ ਇਨਵੈਸਟੀਗੇਸ਼ਨ ਬਿਠਾਣੀ ਚਾਹੀਦੀ ਹੈ?
ਹਾਂਜੀ, ਜ਼ਰੂਰ ਬਿਠਾਈ ਜਾਣੀ ਚਾਹੀਦੀ ਹੈ, ਕਿਉਂਕਿ ਪ੍ਰੋਪਰ ਉਹਨਾਂ ਦਾ ਹਰ ਇੱਕ ਚੀਜ਼ ਵਿੱਚ ਹੱਥ ਹੈ। ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਬਹੁਤ ਕੁਝ ਨਿਕਲ ਕੇ ਵੀ ਆਏਗਾ ਜਦ ਜਾਂਚ ਹੋਏਗੀ।
ਠੀਕ ਹੈ, ਸਾਡੇ ਨਾਲ ਸਿਮਰਜੀਤ ਸਿੰਘ ਮਾਨ ਜੀ ਵੀ ਜੁੜੇ ਹੋਏ ਨੇ, ਸੋਸ਼ਲ ਵਰਕਰ ਨੇ, ਕਿਸ ਤਰੀਕੇ ਦੇ ਨਾਲ ਉਹ ਇਹਨਾਂ ਦਾ ਸਾਥ ਦੇ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਿਮਰਜੀਤ ਜੀ, ਤੁਸੀਂ ਇਹ ਦੱਸੋ ਕਿ ਪੀੜਤਾ ਜਿਹੜੀਆਂ ਹੈਗੀਆਂ ਨੇ ਉਹਨਾਂ ਦਾ ਤੁਸੀਂ ਸਾਥ ਦੇਣ ਦੇ ਲਈ ਕਿਵੇਂ ਅੱਗੇ ਆਏ, ਤੁਹਾਨੂੰ ਕਿਵੇਂ ਕੇਸ ਬਾਰੇ ਪਤਾ ਲੱਗਿਆ, ਤੇ ਕੀ ਜਿਵੇਂ ਪੀੜਤਾ ਦੱਸ ਰਹੀਆਂ ਨੇ ਕਿ ਉਹਨਾਂ ਨੂੰ ਲਾਈਫ ਥ੍ਰੈਟਸ ਮਿਲਦੇ ਰਹੇ ਨੇ, ਜਾਨਲੇਵਾ ਹਮਲੇ ਜਿਹੜੇ ਨੇ ਉਹਨਾਂ ਦੇ ਉੱਪਰ ਹੁੰਦੇ ਰਹੇ ਨੇ, ਕਿ ਐਦਾਂ ਕਦੇ ਤੁਹਾਡੇ ਨਾਲ ਵੀ ਹੋਇਆ?
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ kapurthala ਦੀ ਗੱਲ ਕਰੀਏ, ਅਸੀਂ ਪ੍ਰੈਸ ਕਾਨਫਰੰਸ ਕੀਤੀ ਸੈਕਟਰ 27 chandigarh 'ਚ।
ਜੀ।
ਉਸ ਟਾਈਮ ਅਸੀਂ ਕੰਟਰੈਕਟ ਮੰਗਿਆ ਸੀਗਾ ਵੀ ਨੰਬਰ ਦਿੱਤਾ ਜਾਵੇ ਇਹਨਾਂ ਦਾ, ਅੰਸ਼ੂ ਜੀ ਦਾ ਨੰਬਰ ਦਿੱਤਾ ਜਾਵੇ, ਤੇ ਉਸ ਟਾਈਮ ਸਾਨੂੰ ਨੰਬਰ ਨਹੀਂ ਸੀ ਮਿਲਿਆ ਕਿ ਪ੍ਰੈਸ ਰਿਪੋਰਟਰ ਰਾਹੀਂ ਇੱਕ ਸਾਨੂੰ ਨੰਬਰ ਮਿਲਿਆ। ਫਿਰ ਉੱਥੇ ਤੱਕ ਇਹਨਾਂ ਦੇ ਘਰ ਪਹੁੰਚੇ ਅਸੀਂ।
ਹੂੰ
ਘਰ ਪਹੁੰਚ ਕੇ ਫਿਰ ਮੈਂ ਇਹਨਾਂ ਦੀ ਹੈਲਪ ਕੀਤੀ, ਮਤਲਬ ਨਾਲ ਅੱਗੇ ਲੈ ਕੇ ਇਹਨੂੰ ਹੌਸਲਾ ਦਿੱਤਾ, ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਡੇ ਨਾਲ ਖੜੇ ਹਾਂ ਆਪਾਂ, ਤੇ ਇੱਥੋਂ ਤੱਕ ਲੈ ਕੇ ਆਏ।
ਜੀ।
ਫਿਰ ਉਹ ਤੋਂ ਬਾਅਦ ਦੀ ਗੱਲ ਕਰੀਏ, ਫਿਰ ਹੌਲੀ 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 ਤੇ ਥੋੜੇ ਦਿਨਾਂ ਬਾਅਦ ਆਪਣੇ ਰਣਜੀਤ ਜੀ ਲਿੰਕ 'ਚ ਆ ਜਾਂਦੇ ਨੇ।
ਹੂੰ
ਰਣਜੀਤ ਜੀ ਨੇ ਹੈਲਪ ਮੰਗੀ ਸਾਡੇ ਤੋਂ ਕਿ ਸਿਮਰਨ ਜੀ ਮੈਨੂੰ ਤੁਹਾਡੀ ਲੋੜ ਹੈ, ਮੈਂ ਤੁਹਾਨੂੰ, ਫਿਰ ਆਪਾਂ ਇਹਨਾਂ ਦੇ ਨਾਲ ਖੜੇ ਹੋਏ ਆ ਕੇ ਫਿਰ ਇਹਨਾਂ ਨੂੰ ਇੱਥੇ ਤੱਕ ਲੈ ਕੇ ਪਹੁੰਚੇ ਜੀ ਅਸੀਂ।
ਜੀ, ਤੇ ਜਿਵੇਂ ਮੈਂ ਤੁਹਾਡੇ ਤੋਂ ਸਵਾਲ ਕੀਤਾ ਸਿਮਰਜੀਤ ਜੀ ਕਿ ਜਦੋਂ ਲਾਈਫ ਥ੍ਰੈਟਸ ਦੀ ਗੱਲ ਆਉਂਦੀ ਹੈ ਤਾਂ ਕੀ ਤੁਹਾਨੂੰ ਕਦੇ ਇਦਾਂ ਮਹਿਸੂਸ ਹੋਇਆ ਕਿ ਖਤਰਾ ਹੈ ਤੁਹਾਡੇ ਉੱਪਰ?
ਉਹਦਾ ਬਣੇ ਜੀ। ਦੇਖੋ ਹੁਣ ਐਡਾ ਬੜਾ ਮਗਰਮੱਛ ਨੂੰ ਅਸੀਂ ਇੱਕ ਜੇਲ੍ਹ ਭੇਜਿਆ, ਜਿਹੜਾ ਕਿ ਇੱਕ ਫਰੋਡੀਆ ਸੀਗਾ, ਇੱਕ ਜਾਦੂਗਰ ਸੀਗਾ, ਉਹਨੂੰ ਜੇਲ੍ਹ 'ਚ ਭੇਜਿਆ।
ਜੀ।
ਬਹੁਤ ਵੱਡਾ ਕਹਿ ਸਕਦੇ ਜੀ ਇਹਨੂੰ ਕਿ ਸਾਡੇ punjab ਦਾ ਇੱਕ ਧਰਤੀ ਤੇ ਕਲੰਕ ਸੀਗਾ, ਜਿਹਨੂੰ ਅਸੀਂ ਅੱਜ ਜੇਲ੍ਹ 'ਤੇ ਸਾਡੇ ਪ੍ਰਸ਼ਾਸਨ ਨੇ ਤੇ ਮਾਣਯੋਗ ਅਦਾਲਤ ਨੇ ਉਹਨੂੰ ਜੇਲ੍ਹ ਭੇਜਿਆ, ਤੇ ਖਤਰਾ ਤਾਂ ਬਣਿਆ ਹੀ ਹੈ ਜਾਨ ਨੂੰ।
ਹੂੰ
ਤੇ ਇਹ ਘਰਦਿਆਂ ਨੂੰ ਧਮਕੀਆਂ ਦੇਣੇ ਸ਼ੁਰੂ ਕਰਦੇ, ਮੈਨੂੰ ਤਾਂ ਨਹੀਂ ਬੋਲਦੇ, ਘਰਦਿਆਂ ਨੂੰ ਕਹਿੰਦੇ ਤੇਰੀ ਵਾਈਫ ਦਾ ਐਕਸੀਡੈਂਟ ਕਰਾਵਾਂਗੇ, ਹੋਰ ਘਰਦਿਆਂ ਤੇਰਾ ਨੁਕਸਾਨ ਕਰਾਂਗੇ, ਤੂੰ ਪਿੱਛੇ ਹਟ ਜਾ, ਬਸ ਏਦਾਂ ਦੀਆਂ ਗੱਲਾਂ। ਸਾਹਮਣੇ ਆ ਕੇ ਨਹੀਂ ਕਹਿੰਦੇ, ਬਸ ਇਹ ਰੈਕੀ ਕਰਦੇ ਨੇ, ਬਸ ਇਹ ਕਰਨ ਜਾਣਦੇ ਨੇ, ਹੋਰ ਤਾਂ ਕੁਝ ਨਹੀਂ।
ਠੀਕ ਹੈ, kapurthala ਦੀ ਜਿਹੜੀ ਪੀੜਤਾ ਨੇ ਉਹਨਾਂ ਤੋਂ ਗੱਲ ਕਰਦੇ ਹਾਂ। kapurthala ਮੈਮ, ਤੁਸੀਂ ਇਹ ਦੱਸੋ ਕਿ ਕਿਵੇਂ ਲੋਕੀ ਇਸ ਦੇ ਨਾਲ ਜੁੜ ਜਾਂਦੇ ਨੇ, ਕਿਉਂਕਿ ਦੱਸਿਆ ਇਹ ਜਾ ਰਿਹਾ ਹੈ ਕਿ ਆਸ਼ੀਰਵਾਦ ਦੇਣ ਦੇ ਵੀ ਇਹ ਪੈਸੇ ਮੰਗਦਾ ਸੀਗਾ ਤੇ ਬਿਮਾਰੀਆਂ ਠੀਕ ਕਰਨ ਦੇ ਵੀ ਪੈਸੇ ਮੰਗਦਾ ਸੀਗਾ, ਤਾਂ ਲੋਕ ਇੰਨਾ ਵਿਸ਼ਵਾਸ ਕਿਵੇਂ ਕਰ ਲੈਂਦੇ ਨੇ?
ਮੈਮ, ਫਸਟਲੀ ਲੋਕਾਂ ਦਾ ਇੱਕ ਫੇਥ ਬਣਿਆ ਹੋਇਆ ਸੀ। ਜਿੱਦਾਂ ਲੋਕ ਦੇਖਦੇ ਸੀਗੇ, ਲੋਕ ਆਹੀ ਕਹਿੰਦੇ ਸੀਗੇ ਕਿ ਸ਼ਾਇਦ ਆ ਵੀ ਰੱਬ ਦਾ ਬੰਦਾ ਆ, ਕਿਉਂਕਿ ਖੁਦ ਨੂੰ ਹੀ ਇਹ ਪ੍ਰਭੂ ਯਿਸੂ ਮਸੀਹ ਦੱਸਦੇ ਸੀ ਕਿ ਮੈਂ ਹੀ ਰੱਬ ਆ। ਐਂਡ ਲੋਕੀ ਵੀ ਸਮਝਦੇ ਸੀ ਕਿ ਇਹ ਮੈਨ ਆਫ ਗੋਡ ਆ, ਕਿ ਆਹ ਰੱਬ ਦਾ ਹੀ ਰੂਪ ਆ ਜੋ ਸਾਨੂੰ ਚੀਜ਼ਾਂ ਦੱਸਦਾ ਹੈ ਕ੍ਰਿਸਚੀਅਨਿਟੀ ਦੀਆਂ। ਪਰ ਮੈਮ, ਅਸਲੀਅਤ ਆ ਸੀਗੀ ਕਿ ਇਹ ਬੰਦਾ ਸਾਰੀਆਂ ਚੀਜ਼ਾਂ ਫੇਕ ਕਰਦਾ ਸੀ। ਸਿਰਫ ਇੱਥੇ ਹੀ ਹਰ ਇੱਕ ਚੀਜ਼ ਫੇਕ ਹੁੰਦੀ ਸੀ, ਕੋਈ ਚੀਜ਼ ਰਿਐਲਿਟੀ ਨਹੀਂ ਸੀ। ਐਂਡ ਮੈਮ, ਲੋਕਾਂ ਨੂੰ ਵੀ ਹੱਥ ਰੱਖਣ ਦੇ ਸਿਰਫ, ਜਿਹਨੂੰ ਸਪੈਸ਼ਲ ਲੇ ਹੈਂਡ ਕਹਿੰਦੇ ਸੀ, ਉਹ 'ਚ 25,000 ਇਹਨਾਂ ਨੇ ਫੀਸ ਰੱਖੀ ਹੋਈ ਸੀ। ਅਪਾਇੰਟਮੈਂਟਸ ਦੀਆਂ ਇਹਨਾਂ ਨੇ ਅਲੱਗ-ਅਲੱਗ ਫੀਸਾਂ ਰੱਖੀਆਂ ਹੋਈਆਂ ਸੀ, ਲੱਖਾਂ ਲੱਖਾਂ ਰੁਪਏ ਦੇ ਵਿੱਚ golden partner, diamond partner special ਇਹਨਾਂ ਨੇ ਬਣਾਏ ਹੋਏ ਸੀਗੇ। ਲੋਕਾਂ ਨੂੰ ਮੈਮ ਭਰਮਾਉਂਦੇ ਸੀਗੇ ਕਿ ਜਿਹੜਾ ਮੁਖੌਟਾ ਲੋਕਾਂ ਅੱਗੇ ਰੱਖਦੇ ਸੀਗੇ, ਉਹ ਰਿਐਲਿਟੀ ਸੀਗੀ ਨਹੀਂ, ਉਹਦੇ ਪਿੱਛੇ ਇੱਕ ਦਰਿੰਦਾ ਸੀਗਾ, ਉਹਦੇ ਪਿੱਛੇ ਇੱਕ ਗਲਤ ਪਰਸਨ ਸੀਗਾ। ਮੈਮ, ਇਹਨਾਂ ਨੇ ਇੱਕ ਕ੍ਰਿਸਚੀਅਨਿਟੀ ਦੀ ਆੜ ਦੇ ਵਿੱਚ ਰਹਿ ਕੇ ਆ ਕੰਮ ਕੀਤਾ।
ਜੀ, ਤੇ ਕੀ ਲੱਗ ਰਿਹਾ ਹੈ, ਇਹ ਜਿਹੜੇ ਕਨਵਰਜਨ ਦੀ ਗੱਲ ਸਾਹਮਣੇ ਆਂਦੀ ਹੈ ਕਿ ਪਾਸਟਰ ਬਜਿੰਦਰ ਕਨਵਰਟ ਵੀ ਕਰਦਾ ਸੀ, ਕਿਹਾ ਜਾਂਦਾ ਹੈ ਕਿ ਜਿਹੜੇ ਹਿੰਦੂ ਜਾਂ ਸਿੱਖ ਨੇ ਉਹਨਾਂ ਨੂੰ ਕ੍ਰਿਸਚੀਅਨਿਟੀ ਜਿਹੜੀ ਹੈ ਉਸ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਸੀਗਾ, ਤੇ ਕੀ ਇਸ ਦੇ ਵਿੱਚ ਇਨਵੋਲਵਮੈਂਟ ਹੈਗੀ ਹੈ ਇਹਦੀ?
ਜੀ ਨਹੀਂ ਮੈਮ, ਐਕਚੁਅਲੀ ਆ ਜਿਹੜੀ ਹੀਲਿੰਗਸ ਕਰਕੇ ਲੋਕ YouTube ਤੇ ਆਪਣੇ ਚੈਨਲ ਤੇ ਪਾਉਂਦੇ ਸੀਗੇ, ਜੋ ਚੀਜ਼ਾਂ ਦਿਖਾਉਂਦੇ ਸੀ, ਲੋਕਾਂ ਨੂੰ ਉਹਦੇ ਤੇ ਫੇਥ ਹੀ ਇੰਨਾ ਜ਼ਿਆਦਾ ਹੋ ਜਾਂਦਾ ਸੀ ਕਿ ਇੱਥੇ ਜੇ ਲੋਕਾਂ ਦੇ ਕੰਮ ਬਣਦੇ, ਸਾਡੇ ਵੀ ਬਣੂਗੇ। ਲੋਕ ਇੱਕ ਫੇਥ ਦੇ ਨਾਲ, ਇੱਕ ਵਿਸ਼ਵਾਸ ਦੇ ਨਾਲ ਆਉਂਦੇ ਸੀਗੇ ਕ੍ਰਿਸਚੀਅਨਿਟੀ ਦੇ, ਜਿਹੜਾ ਕ੍ਰਿਸਚੀਅਨਿਟੀ ਦੇ ਵਿੱਚ ਇੱਕ ਟਰਸਟ ਕਰਕੇ ਆਉਂਦੇ ਸੀ ਕਿ ਜਿੱਦਾਂ ਲੋਕਾਂ ਦੇ ਕੰਮ ਬਣਦੇ, ਸਾਡੇ ਵੀ ਹੋਊਗੇ। ਪਰ ਮੈਮ, ਜਿਹੜੇ ਲੋਕ ਆਉਂਦੇ ਸੀਗੇ ਉਹ ਤਾਂ ਆਪਣੀ ਆਸਥਾ ਦੇ ਨਾਲ, ਆਪਣੇ ਵਿਸ਼ਵਾਸ ਦੇ ਨਾਲ ਆਉਂਦੇ ਸੀ, ਪਰ ਇੱਥੇ ਜੋ ਚੀਜ਼ਾਂ ਹੁੰਦੀਆਂ ਸੀ ਉਹ ਸਾਰਾ ਕੁਝ ਫੇਕ ਹੁੰਦਾ ਸੀ।
ਠੀਕ ਹੈ। ਰਣਜੀਤ ਕੌਰ ਜੀ, ਤੁਹਾਡੇ ਤੋਂ ਇਹ ਸਵਾਲ ਹੈ ਕਿ ਲੋਕੀ ਜਿਹੜੇ ਨੇ ਕਿਵੇਂ ਵਿਸ਼ਵਾਸ ਕਰ ਰਹੇ ਨੇ, ਤੇ ਸਭ ਤੋਂ ਜ਼ਿਆਦਾ ਇਹ ਗੱਲ ਕਹੀ ਜਾਂਦੀ ਹੈ ਕਿ ਮਹਿਲਾਵਾਂ ਜ਼ਿਆਦਾ ਜੁੜਦੀਆਂ ਨੇ ਪਾਸਟਰ ਦੇ ਨਾਲ, ਤੇ ਮਹਿਲਾਵਾਂ ਇਸ ਦੇ ਝਾਂਸੇ ਦੇ ਵਿੱਚ ਕਿਵੇਂ ਆ ਜਾਂਦੀਆਂ ਨੇ? ਤੁਸੀਂ ਕਿਵੇਂ ਜੁੜੇ? ਤੁਹਾਡਾ ਪਰਿਵਾਰ ਇਸ ਪਾਸਟਰ ਦੇ ਨਾਲ ਕਿਵੇਂ ਜੁੜਿਆ?
ਮੈਂ ਆਪਣੀ ਲਾਈਫ 'ਚ ਬਹੁਤ ਜ਼ਿਆਦਾ ਚੀਜ਼ਾਂ ਨੂੰ ਲੈ ਕੇ ਡਿਸਟਰਬ ਸੀਗੀ, ਦੁਖੀ ਸੀਗੀ, ਅਤੇ ਜਦ ਮੈਂ ਉੱਥੇ ਗਈ ਮੈਨੂੰ ਥੋੜ੍ਹੀ ਸ਼ਾਂਤੀ ਮਿਲੀ। ਜਿਸ ਤਰ੍ਹਾਂ ਮੈਂ ਲੋਕਾਂ ਨੂੰ ਦੇਖਦੀ ਸੀਗੀ ਅਤੇ ਉੱਥੇ ਮੈਂ ਹੌਲੀ ਹੌਲੀ ਸੇਵਾ ਕਰਨ ਲੱਗੀ। ਬਟ ਅਗਰ ਉਹ ਲੋਕ ਇੱਕ ਪੇਨ ਨਾਲ ਆਏ ਹੈ, ਇੱਕ ਟਰਸਟ ਨੂੰ ਲੈ ਕੇ ਆਏ ਹੈ, ਅਤੇ ਲੋਕਾਂ ਦੇ ਵਿਸ਼ਵਾਸ ਦੇ ਨਾਲ ਖੇਲਣਾ ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਉਹਨਾਂ ਦੀ ਇੱਕ ਆਸਥਾ ਪਰਮੇਸ਼ਵਰ ਦੇ ਉੱਪਰ ਹੈ, ਪਰ ਉਹ ਪਰਮੇਸ਼ਵਰ ਦੀ ਆੜ ਦੇ ਵਿੱਚ, ਵਚਨਾਂ ਦੀ ਆੜ ਦੇ ਵਿੱਚ ਜੋ ਗਲਤ ਕੀਤਾ ਜਾ ਰਿਹਾ ਸੀਗਾ ਉਹ ਗਲਤ ਸੀ, ਕਿਉਂਕਿ ਰੱਬ ਗਲਤ ਨਹੀਂ ਹੈ, ਪਰਮੇਸ਼ਰ ਗਲਤ ਨਹੀਂ ਹੈ, ਪਰ ਜੋ ਪਰਮੇਸ਼ਰ ਦਾ ਨਾਮ ਲੈ ਕੇ ਗਲਤ ਕੀਤਾ ਜਾ ਰਿਹਾ ਉਹ ਗਲਤ ਹੈ।
ਜੀ।
ਅਤੇ ਮੈਂ ਇਹ ਕਹਿਣਾ ਚਾਹੂੰਗੀ, ਪਲੀਜ਼ ਤੁਸੀਂ ਉਸ ਸੱਚਾਈ ਨੂੰ ਜਾਣੋ, ਤੁਸੀਂ ਉਸ ਚੀਜ਼ ਦੇ ਉੱਤੇ ਪਰਦਾ ਨਾ ਪਾਓ। ਜੋ ਗਲਤ ਅਗਰ ਤੁਸੀਂ ਹੁੰਦਾ ਹੋਇਆ ਦੇਖ ਰਹੇ ਹੋ ਤਾਂ ਤੁਸੀਂ ਉਹ ਗਲਤ ਵਿੱਚ ਇਨਵੋਲਵ ਹੋ ਰਹੇ ਹੋ, ਤਾਂ ਆਵਾਜ਼ ਚੱਕੋ ਅਤੇ ਸੱਚ ਨੂੰ ਜਾਣੋ ਅਤੇ ਆਜ਼ਾਦ ਹੋਵੋ। ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਲੋਕਾਂ ਨੂੰ।
ਠੀਕ ਹੈ। ਸਿਮਰਜੀਤ ਜੀ, ਤੁਹਾਡੇ ਤੋਂ ਵੀ ਸੇਮ ਸਵਾਲ ਇਹੀ ਹੈ ਕਿ ਲੋਕ ਇੰਨਾ ਵਿਸ਼ਵਾਸ ਕਿਵੇਂ ਕਰ ਲੈਂਦੇ ਨੇ, ਪਰਿਵਾਰ ਕਿਸ ਤਰੀਕੇ ਦੇ ਨਾਲ ਜੁੜ ਜਾਂਦੇ ਨੇ, ਖਾਸ ਕਰਕੇ ਮਹਿਲਾਵਾਂ ਜ਼ਿਆਦਾ ਵਿਸ਼ਵਾਸ ਕਰਦੀਆਂ ਨੇ, ਇਹ ਕਿਉਂ ਹੋ ਰਿਹਾ ਹੈ? ਤੇ ਕਿਉਂਕਿ ਪਾਸਟਰ ਦੀ ਇੰਨੀ ਸਾਰੀ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਚੁੱਕੀਆਂ ਨੇ, ਫਿਰ ਵੀ ਲੋਕ ਹਲੇ ਤੱਕ ਉਸ ਤੇ ਲਗਾਤਾਰ ਵਿਸ਼ਵਾਸ ਹੀ ਕਰਦੇ ਜਾ ਰਹੇ ਨੇ।
ਦੇਖੋ ਜੀ, ਇਹ ਭੋਲੇ ਭਾਲੇ ਲੋਕ ਨੇ ਜਿਹੜੇ ਗੁੰਮਰਾਹ ਕਰ ਰਹੇ ਆ।
ਹੂੰ
ਭੋਲੇ ਭਾਲੇ ਕਹਿ ਸਕਦੇ ਨੇ ਤੇ ਪਿੰਡਾਂ ਦੇ ਲੋਕ ਕਹਿ ਸਕਦੇ, ਜਿਹੜੇ ਨਹੀਂ ਪੜ੍ਹੇ, ਐਜੂਕੇਸ਼ਨ ਨਹੀਂ ਕੀਤੀ ਉਹਨਾਂ ਨੇ, ਉਹਨਾਂ ਨੂੰ ਗੁੰਮਰਾਹ ਕਰਦਾ ਸੀਗਾ ਇਹ।
ਹੂੰ
ਉਹਨਾਂ ਦੇ ਨਾਲ ਮਾਈਂਡ ਵਾਸ਼ ਕਰਕੇ ਉਹਨਾਂ ਨੂੰ ਭੋਲੇ ਆਪਣੇ ਝਾਂਸੇ 'ਚ ਲੈ ਕੇ ਉਹਨਾਂ ਨੂੰ ਫਿਰ ਆਪਣੇ ਨਾਲ ਜੋੜ ਲੈਂਦਾ ਸੀਗਾ, ਜਾਦੂ ਦਿਖਾ ਕੇ ਮੈਂ ਅੱਜ ਇਹ ਠੀਕ ਕਰਤਾ। ਮਤਲਬ ਪਲੈਨਿੰਗ ਦਾ ਹੁੰਦਾ ਸੀ ਕਿ ਪਲੈਨਿੰਗ ਕਰਦਾ ਸੀਗਾ ਪਹਿਲਾਂ ਬਿਲਕੁਲ ਤਾਂ ਵੀ ਇਹ ਵੀ ਠੀਕ ਹੋ ਗਿਆ, ਹੁੰਦਾ ਕੁਛ ਨਹੀਂ।
ਹੂੰ
ਦੇਖੋ, ਬਾਈਬਲ ਸੱਚ ਹੈ, ਇਹ ਮੈਂ ਉਹਨੂੰ ਮਾੜਾ ਨਹੀਂ ਕਹਿ ਸਕਦਾ। ਬਾਈਬਲ ਲੋਕ ਪੜ੍ਹ ਕੇ ਜਾਂਦੇ ਨੇ, ਜਿਹੜੇ ਪੜ੍ਹੇ ਲਿਖੇ ਬਾਈਬਲ ਪੜ੍ਹ ਕੇ ਜਾਂਦੇ ਨੇ, ਉਹਨੂੰ ਅਨੁਸਾਰ ਚੱਲਦੇ ਨੇ। ਪਰ ਲੋਕਾਂ ਨੇ ਇਹਦਾ ਤਾਂ ਮਜ਼ਾਕ ਹੀ ਬਣਾਤਿਆ, ਬਾਈਬਲ ਦੇ ਮਜ਼ਾਕ ਬਣਾਇਆ ਨਾ ਇਹਨਾਂ ਨੇ, ਕਿ ਉਹਨਾਂ ਦਾ ਮਜ਼ਾਕ ਬਣਾਤਾ ਤੇ ਜੇ ਪਾਸਟਰਾਂ ਦਾ ਨਾਂ ਦਾ ਧੱਬਾ ਲਾਤਾ ਇਹਨਾਂ ਨੂੰ, ਤੇ ਕੀ ਇਹ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ।
ਹੂੰ
ਤੇ ਹੁਣ ਗੱਲ ਤਾਂ ਇਹ ਹੈ ਕਿ ਮੈਨੂੰ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੇ ਆਪਣੇ ਜਿਹਨੇ ਪ੍ਰੇਅਰ ਕਰਨੀ ਹੈ, ਅੱਗੇ ਮੈਂ ਵਾਸਤੇ ਕਹਿੰਦਾ, ਜਿਹਨੇ ਪ੍ਰੇਅਰ ਕਰਨੀ ਆਪਣੇ ਘਰ ਬਹਿ ਕੇ ਕਰਨ ਉਹ, ਮਤਲਬ ਕਿਸੇ ਨੇ ਪਾਠ ਕਰਨਾ, ਕਿਸੇ ਨੇ ਕੁਝ ਵੀ ਕਰਨਾ, ਆਪਣੇ ਘਰੇ ਬਹਿ ਕੇ, ਗੁਰਦੁਆਰੇ 'ਚ ਵੀ ਜਾਣ ਦੀ ਲੋੜ ਨਹੀਂ।
ਹੂੰ ਹੂੰ
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਘਰੇ ਬਹਿ ਕੇ ਕਰਨ। ਜਿਹੜੇ ਹੁਣ ਡੇਰਾਵਾਦੀ ਕਹਾਂਗੇ, ਇਹਨੂੰ ਚਰਚ ਦਾ ਕਹਿ ਨਹੀਂ ਸਕਦੇ। ਇੱਕ ਇਹਨੇ ਬਹਾਨਾ ਬਣਾਇਆ ਸੀਗਾ ਕਿ ਇਹ ਚਰਚ ਦਾ ਹੈ ਹੀ ਨਹੀਂ ਸੀ ਉੱਥੇ।
ਜੀ ਜੀ, ਠੀਕ ਹੈ। kapurthala ਕੋਲ ਚੱਲਦੇ ਹਾਂ। kapurthala ਮੈਮ, ਤੁਹਾਨੂੰ ਇਹ ਕਿਵੇਂ ਰਿਅਲਾਈਜ਼ ਹੋਇਆ ਕਿ ਤੁਹਾਡੇ ਨਾਲ ਗਲਤ ਹੋ ਰਿਹਾ ਹੈ ਤੇ ਤੁਸੀਂ ਉਸ ਚੰਗੁਲ ਤੋਂ ਬਾਹਰ ਕਿਵੇਂ ਆਏ? ਕਿਉਂਕਿ ਇੰਨਾ ਵੱਡਾ ਇਹ ਗੈਂਗ ਹੈ, ਇਸ ਦੇ ਵਿੱਚੋਂ ਬਾਹਰ ਨਿਕਲਣਾ ਆਪਣੇ ਆਪ ਦੇ ਵਿੱਚ ਹਿੰਮਤ ਵਾਲੀ ਗੱਲ ਹੈ। ਤੁਸੀਂ ਕਿਵੇਂ ਬਾਹਰ ਨਿਕਲੇ? ਤੁਹਾਨੂੰ ਕਦੋਂ ਅਹਿਸਾਸ ਹੋਇਆ ਕਿ ਹੁਣ ਬਸ ਹੋ ਗਈ ਹੈ, ਹੁਣ ਨਹੀਂ ਸਹਿਣਾ, ਹੁਣ ਇਸ ਚੀਜ਼ ਤੋਂ ਬਾਹਰ ਨਿਕਲਣਾ ਹੈ?
ਮੈਮ, 2020 ਤੋਂ ਇਹ ਚੀਜ਼ਾਂ ਮੇਰੇ ਨਾਲ ਸਟਾਰਟ ਹੋਈਆਂ ਸੀ ਐਂਡ ਇਹ ਕੰਟੀਨਿਊ ਚਲਦੀਆਂ ਰਹੀਆਂ ਕਾਫੀ ਸਾਲਾਂ ਤੱਕ।
ਹੂੰ
ਐਂਡ 2023 ਦੇ ਵਿੱਚ ਮੈਮ ਮੇਰੇ ਨਾਲ ਇੱਕ ਇੰਸੀਡੈਂਟ ਇੱਦਾਂ ਦਾ ਹੋਇਆ ਸੀ, ਜਿਸ ਤੋਂ ਬਾਅਦ ਮੈਂ ਆਹ ਫੈਸਲਾ ਕਰ ਲਿਆ ਸੀ ਕਿ ਮੈਂ ਇੱਥੇ ਨਹੀਂ ਰਹਿਣਾ।
ਹੂੰ ਹੂੰ
ਮੈਂ ਬਹੁਤ ਹਿੰਮਤ ਕਰਕੇ 2023 ਅਪ੍ਰੈਲ ਦੇ ਵਿੱਚੋਂ ਉੱਥੋਂ ਦੀ ਛੱਡ ਦਿੱਤੀ ਸੀ ਉਹ ਚਰਚ ਨੂੰ।
ਠੀਕ ਹੈ। ਤੇ ਕੀ ਇਸ ਦੇ ਵਿੱਚ ਪਰਿਵਾਰ ਦੀ ਸਹਿਮਤੀ ਸੀਗੀ? ਕਿਉਂਕਿ ਪਰਿਵਾਰ ਵੀ ਤੁਹਾਡਾ ਇਨਵੋਲਵ ਸੀਗਾ, ਉਹਨਾਂ ਨੇ ਕੁਝ ਇਸ ਦਾ ਵਿਰੋਧ ਕੀਤਾ ਜਾਂ ਫਿਰ ਉਹ ਵੀ ਮੰਨ ਗਏ ਕਿ ਠੀਕ ਹੈ ਤੂੰ ਛੱਡ ਦੇ ਹੁਣ?
ਜੀ ਮੈਮ, ਮੇਰੀ ਫੈਮਿਲੀ ਨੇ ਮੈਨੂੰ ਸਪੋਰਟ ਕੀਤਾ ਸੀ ਜਦੋਂ ਮੈਂ ਇਹ ਡਿਸੀਜਨ ਲਿੱਤਾ ਸੀ, ਕਿਉਂਕਿ ਮੇਰੀ ਮੈਮ ਫੈਮਿਲੀ ਮੇਰੀ ਹਾਲਤ ਦੇਖਦੀ ਸੀ। ਮੇਰੇ ਫਾਦਰ ਮੈਨੂੰ ਜਿੱਦਾਂ ਕੋਈ ਮੁਰਦਾ ਹੁੰਦਾ ਉੱਦਾਂ ਚੱਕ ਕੇ ਹੌਸਪੀਟਲ ਲੈ ਕੇ ਜਾਂਦੇ ਸੀ ਜਦੋਂ ਮੈਨੂੰ ਪੈਨਿਕ ਅਟੈਕਸ ਆਉਂਦੇ ਸੀ, ਮੈਨੂੰ ਸਾਹ ਨਹੀਂ ਆਉਂਦਾ ਸੀ।
ਹੂੰ
ਅਤੇ ਮੈਂ ਜਦੋਂ ਉਹਨਾਂ ਨੂੰ ਦੱਸਿਆ ਕਿ ਮੈਂ ਨਹੀਂ ਜਾਣਾ, ਮੇਰਾ ਡਿਸੀਜਨ ਹੈਗਾ ਆ, ਉਹਨਾਂ ਨੇ ਮੇਰੇ ਤੋਂ ਕੁਛ ਪੁੱਛਿਆ ਨਹੀਂ। ਉਹਨਾਂ ਨੇ ਆਹੀ ਕਿਹਾ ਕਿ ਕੋਈ ਗੱਲ ਨਹੀਂ ਪੁੱਤਰ, ਜੇ ਤੂੰ ਨਹੀਂ ਜਾਣਾ ਤਾਂ ਕੋਈ ਗੱਲ ਨਹੀਂ, ਤੂੰ ਨਾ ਜਾ। ਫੈਮਿਲੀ ਨੇ ਵੀ ਮੈਨੂੰ ਇਹਦੇ ਵਿੱਚ ਫੁੱਲ ਸਪੋਰਟ ਕੀਤਾ ਸੀ ਅਤੇ ਉਹ ਵੀ ਫਿਰ ਜਾਣਾ ਬੰਦ ਹੋ ਗਏ ਸੀ।
ਤੇ ਕੱਲ ਵਾਲੀ ਪੂਰੀ ਘਟਨਾ ਇੱਕ ਵਾਰ ਜੇ ਤੁਸੀਂ ਦੁਬਾਰਾ ਤੋਂ ਦੱਸੋ ਕਿ ਕੀ ਹੋਇਆ ਸੀਗਾ, ਬੋਟਲ ਕਿਵੇਂ ਸੁੱਟੀ ਗਈ ਤੁਹਾਡੇ ਉੱਪਰ, ਕਿਸ ਤਰੀਕੇ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ?
ਮੈਮ, ਐਕਚੁਅਲੀ ਮੇਰੇ ਘਰ ਦੇ ਵਿੱਚ ਪਹਿਲਾਂ ਵੀ ਜਦੋਂ ਮੈਂ ਐਪਲੀਕੇਸ਼ਨ ਫਾਈਲ ਕਰਕੇ ਆਈ ਸੀ, ਉਦੋਂ ਮੈਮ ਉਸ ਦੌਰਾਨ ਮੇਰੇ ਘਰ 'ਤੇ ਕੱਚ ਦੀਆਂ ਬੋਟਲ ਸੁੱਟੀਆਂ ਜਾ ਰਹੀਆਂ ਸੀ ਕਿ ਇਸ ਚੀਜ਼ ਨੂੰ ਲੈ ਕੇ। ਐਂਡ ਕੱਲ੍ਹ ਦਾ ਜੋ ਸਾਨੂੰ ਮੈਸੇਜ ਮਿਲਿਆ ਸੀਗਾ ਮੈਮ, ਉਹਨਾਂ ਨੇ ਆਹ ਚੀਜ਼ਾਂ ਸਾਫ਼ ਕਹੀਆਂ ਸੀਗੀਆਂ ਕਿ ਤੁਸੀਂ ਇਹਨਾਂ 'ਤੇ ਡੈਥ ਪਲਾਨਸ, ਮੈਮ ਸਾਨੂੰ ਡੈਥ ਥ੍ਰੈਟ ਆਉਣ ਲੱਗ ਪਈ ਸੀ। ਮੇਰੀ ਫੈਮਿਲੀ ਵੱਲੋਂ ਆ ਕਿਹਾ ਗਿਆ ਸੀ ਕਿ ਇਹਨਾਂ ਨੂੰ ਆ ਪਤਾ ਸੀਗਾ ਕਿ ਮੈਂ ਘਰ ਨਹੀਂ ਹੈਗੀ, ਮੇਰੇ ਮਦਰ ਐਂਡ ਮੇਰਾ ਛੋਟਾ ਬੇਬੀ ਘਰ ਸੀਗਾ ਮੈਮ, ਅਤੇ ਇਹਨਾਂ ਨੇ ਆਹ ਕਿਹਾ ਸੀਗਾ ਕਿ ਉਹਦੀ ਮਦਰ ਨੂੰ ਕਿਸੇ ਬਹਾਨੇ ਨਾਲ ਤੁਸੀਂ ਬਾਹਰ ਬੁਲਾਉਣਾ ਹੈ ਘਰ 'ਤੇ ਐਂਡ ਉਹਨੂੰ ਉੱਥੇ ਹੀ ਮਾਰ ਦਿਓ, ਉਹਨੂੰ ਅਤੇ ਮੇਰੀ ਬੇਟੀ ਨੂੰ।
ਜੀ। ਜੀ।
ਉਸ ਤੋਂ ਬਾਅਦ ਮੈਮ ਮੈਨੂੰ ਜਿੱਦਾਂ ਹੀ ਇਹਨਾਂ ਦੇ ਅੰਦਰ ਦੇ ਬੰਦੇ ਨੇ ਆ ਕੇ ਖਬਰ ਦਿੱਤੀ ਐਂਡ ਮੈਂ ਤੁਰੰਤ kapurthala ਦੇ ਵਿੱਚ ਸਰ ਨੂੰ, ASI sir ਨੂੰ ਕਾਲ ਕੀਤੀ ਕਿ ਸਰ, ਮੈਨੂੰ ਇੱਦਾਂ ਖਬਰ ਮਿਲੀ ਹੈ।
ਹੂੰ
ਉਹਨਾਂ ਨੇ ਮੈਨੂੰ ਉਹ ਸਮਝਾਇਆ ਕਿ ਬੇਟੇ, ਤੁਸੀਂ ਚਿੰਤਾ ਨਾ ਕਰੋ। ਉਹਨਾਂ ਨੇ ਉਸੇ ਵਕਤ ਉੱਥੇ ਪ੍ਰੋਟੈਕਸ਼ਨ ਮੇਰੇ ਘਰ ਤੱਕ ਪਹੁੰਚਾ ਦਿੱਤੀ ਸੀ। ਮੇਰੇ ਮਦਰ ਨਾਲ ਕੰਟੈਕਟ ਕੀਤਾ ਸੀ ਕਿ ਸਾਨੂੰ ਸੇਫ ਰੱਖਿਆ ਗਿਆ ਹੈ, ਜਦੋਂ ਅਸੀਂ ਇਹ ਨਿਊਜ਼ ਦਿੱਤੀ ਸੀਗੀ।
ਹੂੰ
ਐਂਡ ਮੈਮ, ਮੇਰੀ ਆਹੀ ਮੰਗ ਆ ਤੁਹਾਡੇ ਚੈਨਲ ਤੋਂ ਕਿ ਇੱਕ ਬੰਦੇ ਨੂੰ ਤਾਂ ਸਜ਼ਾ ਹੋ ਗਈ ਹੈ ਮੈਮ, ਜਿਹੜੇ ਬਾਕੀ ਜਿਹੜੇ ਇਹਨਾਂ ਦੇ ਪਿੱਛੇ ਆ ਕਹਿ ਕੇ ਪ੍ਰਧਾਨ ਰਹਿ ਗਏ, ਇਹਨਾਂ ਉੱਤੇ CBI ਦੀ ਜਾਂਚ ਕੀਤੀ ਜਾਵੇ, ਕਿਉਂਕਿ ਬਹੁਤ ਚੀਜ਼ਾਂ ਇੱਦਾਂ ਦੀਆਂ ਆ ਜਿਹੜੀ ਬਾਹਰ ਨਿਕਲ ਕੇ ਆਊਗੀਆਂ, ਕਿਉਂਕਿ ਇਹ ਪਿੱਛੋਂ ਦੀ ਆਹੀ ਕਹਿ ਕੇ ਗਿਆ ਆ ਕਿ ਮੈਂ ਅੰਦਰ ਤਾਂ ਚੱਲਣਾ ਆ, ਪਿੱਛੋਂ ਆ ਵੀ ਜ਼ਿੰਦਾ ਨਹੀਂ ਰਹਿਣੇ ਚਾਹੀਦੇ ਜਿਹੜੇ ਮੇਰੇ ਖਿਲਾਫ ਉੱਠ ਰਹੇ ਆ।
ਜੀ। ਹੂੰ
ਐਂਡ ਮੈਮ, ਹੋਰ ਵੀ ਬਹੁਤ ਰਾਜ਼ ਇੱਦਾਂ ਦੇ ਆ ਜਿਹੜੇ ਨਿਕਲ ਕੇ ਆਉਗੇ। ਮੇਰੀ ਆਹੀ ਮੰਗ ਆ ਕਿ CBI ਦੀ ਜਾਂਚ ਇੱਥੇ ਕਰਵਾਈ ਜਾਵੇ ਇਹਨਾਂ ਸਾਰਿਆਂ ਉੱਤੇ, ਪੈਸਿਆਂ ਨੂੰ ਲੈ ਕੇ ਹੋ ਜੇ, ਕਿਸੇ ਹੋਰ ਚੀਜ਼ਾਂ ਨੂੰ ਲੈ ਕੇ ਹੋ ਜੇ, ਇਹਨਾਂ ਉੱਤੇ CBI ਦੀ ਜਾਂਚ ਹੋਣੀ ਚਾਹੀਦੀ ਹੈ ਮੈਮ।
ਠੀਕ ਹੈ।
ਮੈਂ ਸਾਰੇ ਮੈਂਬਰਾਂ ਉੱਤੇ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਆ ਜਿਹੜੀਆਂ ਨਿਕਲ ਕੇ ਵੀ ਆਊਗੀਆਂ, ਇਨਕਲੂਡਿੰਗ ਜਿਹੜਾ ਮੈਮ ਇੱਕ ਦੋਸ਼ੀ ਹੈ ਉਹ ਤਾਂ ਹਜੇ ਅੰਦਰ ਹੈ ਮੈਮ, ਬਾਕੀ ਅਜਨ ਬਾਹਰ ਹੈਗੇ, ਇਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਠੀਕ ਹੈ, ਠੀਕ ਹੈ। ਤੁਹਾਡੀ ਜਿਹੜੀ ਮੰਗ ਹੈ ਇਹ ਦੇਖਦੇ ਹਾਂ ਕਿ ਕਿੱਥੇ ਤੱਕ ਵੱਧਦੀ ਹੈ। ਫਿਲਹਾਲ ਜਿਹੜੀ ਪੁਲਿਸ ਡਿਪਾਰਟਮੈਂਟ ਤੁਹਾਡਾ ਪੂਰਾ ਸਾਥ ਦੇ ਰਿਹਾ, ਇਹ ਖੁਸ਼ੀ ਵਾਲੀ ਗੱਲ ਹੈ। ਤੇ ਪੀੜਿਤ ਜਿਹੜੇ ਹੈਗੇ ਨੇ ਰਣਜੀਤ ਕੌਰ, ਉਹਨਾਂ ਦੇ ਕੋਲ ਚੱਲਦੇ ਹਾਂ। ਰਣਜੀਤ ਕੌਰ ਜੀ, ਤੁਸੀਂ ਕਿਵੇਂ ਜੁੜੇ? ਤੇ ਗੱਲ ਇਹ ਹੈ ਕਿ ਜਿਵੇਂ ਇਹਨਾਂ ਨੂੰ ਲਾਈਫ ਥ੍ਰੈਟਸ ਮਿਲ ਰਹੇ ਨੇ, ਤੁਹਾਡੇ ਨਾਲ ਜਿਸ ਤਰੀਕੇ ਦੇ ਨਾਲ ਕੰਟੈਕਟ ਕੀਤਾ ਗਿਆ, ਲਾਈਫ ਥ੍ਰੈਟ ਤੁਹਾਨੂੰ ਮਿਲਦੇ ਸੀਗੇ ਕਿ ਫੋਨ ਦੇ ਨਾਲ ਕੰਟੈਕਟ ਕਰਕੇ ਲਾਈਫ ਥ੍ਰੈਟ ਦਿੱਤੇ ਜਾਂਦੇ ਨੇ ਜਾਂ ਕੋਈ ਲੈਟਰ ਆਂਦਾ ਹੈ, ਇਹ ਕਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਜਿਹੜੇ ਇਹਨਾਂ ਦੇ ਅੰਦਰ ਦੇ ਹੀ ਬੰਦੇ ਆ, ਉਹ ਉਹਨਾਂ ਤੋਂ ਸਾਨੂੰ ਪਤਾ ਲੱਗਦਾ, ਜਿੱਥੇ ਬੈਠ ਕੇ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ ਕਿ ਇੱਦਾਂ ਇੱਦਾਂ ਪਲਾਨ ਕੀਤਾ ਜਾ ਰਿਹਾ ਆ, ਸਾਡੀਆਂ ਗੱਡੀਆਂ ਦੇ ਨੰਬਰ ਦਿੱਤੇ ਜਾ ਰਹੇ ਨੇ, ਸਾਡਾ ਪਿੱਛਾ ਕਰਿਆ ਜਾਊਗਾ ਵੀ ਇਹਦੇ ਹਸਬੈਂਡ ਨੂੰ ਮਾਰ ਦਿਓ, ਇਹਦੇ ਬੱਚੇ ਨੂੰ ਮਾਰ ਦਿਓ, ਐਕਸੀਡੈਂਟ ਕਰਵਾ ਦਿਓ।
ਹੂੰ
ਅਤੇ ਇਹ ਚੀਜ਼ਾਂ ਸਾਰਾ ਕੁਛ ਅੰਦਰੋਂ ਹੀ ਪਤਾ ਲੱਗਦਾ, ਜਿੱਥੇ ਬੈਠ ਕੇ ਇਹ ਗੱਲਾਂ ਕਰਦੇ ਅਤੇ ਪਲਾਨ ਬਣਾਉਂਦੇ ਨੇ।
ਠੀਕ ਹੈ। ਸਿਮਰਜੀਤ ਸਿੰਘ ਮਾਨ ਜੀ, ਤੁਸੀਂ ਵੀ ਸੁਣਿਆ ਹੋਣਾ ਹੈ ਕਿਵੇਂ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਨੂੰ ਤੇ ਕਾਫੀ ਲੋਕ ਇਨਵੋਲਵ ਨੇ ਇਸ ਦੇ ਵਿੱਚ, ਤਾਂ ਕੀ ਤੁਸੀਂ ਹੁਣ ਇਹਨਾਂ ਤੇ ਅੱਗੇ ਵੀ ਸਟੈਪ ਲੈ ਸਕਦੇ ਹੋ? ਕਿ ਪੁਲਿਸ ਇਹਨਾਂ ਦੇ ਉੱਪਰ ਅੱਗੇ ਸਟੈਪ ਲੈ ਸਕਦੀ ਜਿਨ੍ਹਾਂ ਦੇ ਨਾਂ ਦੱਸ ਰਹੇ ਨੇ?
ਬਿਲਕੁਲ ਜੀ, ਬਿਲਕੁਲ, ਉਹਨਾਂ ਤੇ ਵੀ ਬਣਦੀ ਕਾਰਵਾਈ ਕਰਾਵਾਂਗੇ, ਦੁਬਾਰਾ ਐਪਲੀਕੇਸ਼ਨ ਦੇਵਾਂਗੇ ਜੀ ਅਸੀਂ, ਜੋ ਵੀ ਬਣਦੀ ਪੁਲਿਸ ਕਾਰਵਾਈ ਕਰਵਾਵਾਂਗੇ ਇਹਨਾਂ ਤੇ। ਮੈਂ ਸੋਚਦਾ ਕਿ ਇਹਨਾਂ ਨੂੰ ਵੀ ਜੇਲ੍ਹ ਭੇਜਿਆ ਜਾਵੇ, ਜਿਹੜੇ ਹੁਣ ਇਹੀ ਤੰਗ ਕਰਦੇ ਰਹੇ, ਹੁਣ ਇਹੀ ਗਏ ਨਾ ਚਮਚੇ ਰਹਿ ਗਏ ਇਹਨਾਂ ਦੇ। ਬਾਕੀ ਜਿਹੜਾ ਮੇਨ ਸੀਗਾ ਮਗਰਮੱਛ ਉਹ ਚਲਾ ਗਿਆ, ਬਾਕੀ ਹੁਣ ਚਮਚੇ ਰਹਿ ਗਏ ਨੇ ਥੋੜੇ ਜਿਹੇ, ਉਹ ਵੀ ਚੱਕੀ ਲੈਣੇ ਪੁਲਿਸ ਨੇ ਹੁਣ ਤਾਂ।
ਠੀਕ ਹੈ, ਤੇ ਹੁਣ ਦੋਨਾਂ ਪੀੜਤਾਂ ਤੋਂ ਮੈਂ ਇਹ ਕਹਿਣਾ ਚਾਹੂੰਗੀ ਕਿ 1 ਅਪ੍ਰੈਲ ਨੂੰ ਜੋ ਸਜ਼ਾ ਦਾ ਐਲਾਨ ਹੋਣ ਵਾਲਾ ਹੈ, ਤੁਸੀਂ ਕੀ ਚਾਹੁੰਦੇ ਹੋ?
ਬਾਕੀ ਹਾਂਜੀ।
ਇੱਕ ਇੱਕ ਲਾਈਨ ਦੇ ਵਿੱਚ ਜੇਕਰ ਤੁਸੀਂ ਆਪਣਾ ਦੁੱਖ ਬਿਆਨ ਕਰੋ ਤੇ ਨਾਲ ਦੀ ਨਾਲ ਸਜ਼ਾ ਤੁਸੀਂ ਕੀ ਚਾਹੁੰਦੇ ਹੋ ਕਿ ਪਾਸਟਰ ਨੂੰ ਦਿੱਤੀ ਜਾਵੇ?
ਮੈਮ, ਮੈਂ ਆਹੀ ਚਾਹੁੰਦੀ ਹਾਂ ਕਿ ਮੇਰਾ ਇਸ ਬੰਦੇ ਨੇ ਬਚਪਨ ਖਰਾਬ ਕਰਤਾ, ਮੇਰੀ ਪੂਰੀ ਜ਼ਿੰਦਗੀ ਜਿਹੜੇ ਉਹ ਮੈਂ 7 ਸਾਲ ਸੀ ਮੈਮ, 7 ਸਾਲ ਮੈਨੂੰ ਇੱਦਾਂ ਲੱਗਦਾ ਪਿਆ ਮੇਰੀ ਜ਼ਿੰਦਗੀ ਦੇ ਵਿੱਚ ਹੈਗੀ ਨਹੀਂ ਸੀ। ਐਂਡ ਹੁਣ ਤੱਕ ਮੇਰੀ ਆਹੀ ਮੰਗ ਹੈ ਸਰਕਾਰ ਤੋਂ ਕਿ ਇਹਨੂੰ ਸਖਤ ਤੋਂ ਸਖਤ ਕਾਨੂੰਨ ਤੋਂ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਇਹਨੂੰ ਅਹਿਸਾਸ ਹੋਵੇ ਕਿ ਇਹਨੇ ਕੀ ਕੁਝ ਕੀਤਾ ਆ।
ਠੀਕ ਹੈ। ਰਣਜੀਤ ਕੌਰ ਜੀ, ਤੁਹਾਡੀ ਕੀ ਮੰਗ ਹੈ, ਕਿਸ ਤਰੀਕੇ ਦੇ ਨਾਲ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ?
ਹਾਂਜੀ, ਜੋ ਵੀ ਇਹਨੇ ਧੀਆਂ ਭੈਣਾਂ ਨਾਲ ਗਲਤ ਕੀਤਾ ਹੈ, ਜੋ ਵੀ ਰੱਬ ਦੇ ਨਾਮ 'ਚ ਮਖੌਟਾ ਪਾ ਕੇ ਕੀਤਾ ਹੈ, ਉਹਦੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਰਿਜ਼ਲਟ ਨੂੰ ਦੇਖ ਕੇ ਬਹੁਤ ਸੇ ਲੋਕ ਆਪਣੇ ਜੀਵਨ ਨੂੰ ਸੁਧਾਰਨ ਅਤੇ ਗਲਤੀ ਕਰਨ ਤੋਂ ਪਹਿਲਾਂ 10 ਵਾਰ ਸੋਚਣ।
ਠੀਕ ਹੈ, ਠੀਕ ਹੈ। ਤੁਹਾਡੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਤੁਹਾਡੀ ਜਿਹੜੀ ਵੀ ਮੰਗ ਹੈ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜਾ ਹੈ ਇਨਸਾਫ ਮਿਲੇ, ਕਿਉਂਕਿ ਅੱਜ ਜ਼ੀਰਕਪੁਰ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਇਨਸਾਫ ਮਿਲਦਾ ਹੋਇਆ ਉਮੀਦ ਜਗਦੀ ਹੋਈ ਨਜ਼ਰ ਆਈ ਹੈ, ਕਿਉਂਕਿ ਅੱਜ ਕੋਰਟ ਨੇ ਇਹ ਫੈਸਲਾ ਸੁਣਾਇਆ ਹੈ ਕਿ ਪਾਸਟਰ ਬਜਿੰਦਰ ਜੋ ਕੀ ਹੈ ਉਹ ਦੋਸ਼ੀ ਕਰਾਰ ਦਿੱਤਾ ਗਿਆ ਹੈ, 1 ਅਪ੍ਰੈਲ ਨੂੰ ਸਜ਼ਾ ਸੁਣਾਈ ਜਾਵੇਗੀ।